ਮੈਨੂੰ ਹਣੀ ਕਪੂਰ ਆ ਜੀ ਠੀਕ ਠੰਡਾ ਬਾਬੀ ਕੁਛ ਨਹੀਂ ਮੈਂ ਵਧੀਆ ਮਿਲ ਕੇ ਰਾਤ ਨੂੰ ਆਏ ਹੈਗੇ ਆ ਮੈਂ ਗੇਟ ਖੋਲ੍ਹ ਕੇ ਆ ਕੇ ਅੰਦਰ ਬੈਠੇ ਹੈਗੇ ਰੋਟੀ ਪਾਣੀ ਸਾਰਾ ਕੁਝ ਖਾਦਾ ਹੈਗਾ ਜੀ ਵਧੀਆ ਮੈਂ ਮੈਂ ਸਵੇਰੇ ਮਾਂ ਦੇ 7 ਵਜੇ ਦੁਕਾਨ ਤੇ ਆਏ ਨੇ ਜੀ ਆਪਣਾ ਆਪਣਾ ਦੁਕਾਨ ਆ ਮੈਂ ਨਿਊ ਮੈਡੀਕਲ ਹਾਲ ਤੇ ਲੱਗਾ ਜੀ ਇਹੀ ਕਰਦੇ ਸੀ ਇਹ ਠੀਕੇ ਤੇ ਲੱਗੇ ਸੀਗੇ ਜੀ ਤੇ ਮਨ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਦਾ ਵਧੀਆ ਰੋਟੀ ਪਾਣੀ ਖਾਦਾ ਜੀ ਮੈਂ ਨਾ ਆਪਦੇ ਕੰਮ ਤੇ ਆ ਗਿਆ ਜੀ ਬਾਅਦ ਚ ਮੈਨੂੰ ਠੇਕੇ ਵਾਲੇ ਨੂੰ ਫੋਨ ਆਇਆ ਵੀ ਪਾਪਾ ਦੁਕਾਨ ਤੇ ਨਹੀਂ ਆਏ ਮੈਂ ਸੁਣਿਆ ਬੁਖਾਰ ਵਗੈਰਾ ਹੋਊਗਾ ਕਿਉਂਕਿ ਠੰਡ ਹੈਗੀ ਹੈ ਜੀ ਤੇ ਮੈਂ ਕਿਹਾ ਬੁਖਾਰ ਵਗੈਰਾ ਹੋਊਗਾ ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਕਹਿੰਦੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ ਉਹ ਠੇਕੇ ਵਾਲੇ ਦਾ ਫੋਨ ਆਇਆ ਸੀਗਾ ਜੀ ਉਹ ਕਹਿੰਦੇ ਵੀ ਤੁਹਾਡਾ ਵੀ ਪਾਪਾ ਨੇ ਦੁਕਾਨ ਨਹੀਂ ਕੋਣੀ ਖੋਲੀ ਗਈ ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ ਤੇ ਬਾਅਦ ਚ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਚੱਕੀ ਮਲ ਸਿੰਘ ਰੋਡ ਤੇ ਫੋਨ ਪਿਆ ਸਕੂਟਰ ਖੜਾ ਜੀ ਤਾਂ ਮੈਂ ਆ ਗਿਆ ਜੀ ਮੈਂ ਆ ਕੇ ਦੇਖਿਆ ਫਿਰ ਇਹ ਸਕੂਟਰ ਖੜਾ ਜੀ ਪਾਪਾ ਦੀ ਚਪਲਾ ਪਈਆਂ ਜੀ ਕੋਈ ਕੋਈ ਮਾਰ ਚਪਲਾ ਕੋਈ ਕੋਈ ਦਿੱਕਤਾਂ ਵਾਲੀ ਗੱਲ ਨਹੀਂ ਬੋਲੀ ਕੋਈ ਐਹੋ ਜਿਹੀ ਘਰੇ ਮੈਨੂੰ ਵਧੀਆ ਸੀਗਾ ਸਾਰਾ ਕੁਝ ਮਤਲਬ ਕਿ ਨਾ ਝਗੜਾ ਨਾ ਲੈਣਾ ਨਾ ਦੇਣਾ ਕੁਝ ਮਤਲਬ ਕਿ ਹੈ ਨਹੀਂ ਸੀਗਾ ਤੇ ਬਾਕੀ ਦਿਲ 'ਚ ਕੁਝ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਜੀ ਬਾਕੀ ਤਾਂ ਹੁਣ ਮਾਲਕ ਜਾਣਦਾ ਜੀ ਮੈਨੂੰ ਹਨੀ ਕਪੂਰਾ ਜੀ ਕੁਝ ਨਹੀਂ ਬਈ ਆ ਵਧੀਆ ਮਤਲਬ ਕਿ ਰਾਤ ਨੂੰ ਆਏ ਹੈਗੇ ਆ ਮੈਂ ਗੇੜ ਖੋਲਾ ਆ ਕੇ ਅੰਦਰ ਬੈਠੇ ਆ ਕੇ ਰੋਟੀ ਪਾਣੀ ਸਭਾ ਕੋਲ ਖਾਦਾ ਹੈਗਾ ਜੀ ਵਧੀਆ ਮੈਂ ਮੈਂ ਸਵੇਰੇ ਮਾਂ ਦੇ 7 ਵਜੇ ਦੁਕਾਨ ਤੇ ਆਇਆ ਨਹੀਂ ਆਪਣਾ ਮੈਂ ਨਿਊ ਮਨਿਕਾ ਹੱਥ ਲੱਗਾ ਜੀ ਇਹੀ ਕਰਦੇ ਸੀ ਉਹ ਠੇਕੇ ਤੇ ਲੱਗੇ ਸੀਗੇ ਜੀ ਤੇ ਮਨ ਕੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਦਾ ਨਾ ਵਧੀਆ ਰੋਟੀ ਪਾਣੀ ਖਾਦਾ ਜੀ ਮੈਨੂੰ ਆਉਂਦਾ ਕੰਮ ਤੇ ਆ ਗਿਆ ਜੀ ਬਾਅਦ ਚ ਮੈਨੂੰ ਠੇਕੇ ਵਾਲੇ ਨੇ ਫੋਨ ਆਇਆ ਵੀ ਆਪਾਂ ਦੁਕਾਨ ਤੇ ਨਹੀਂ ਆਏ ਮੈਸੇਜ ਆ ਬੁਖਾਰ ਵਗੈਰਾ ਉਹ ਕੋਈ ਠੰਡ ਹੈਗੀ ਹੈ ਜੀ ਤੇ ਮੈਂ ਕਿਹਾ ਬੁਖਾਰ ਵਗੈਰਾ ਹੋਊਗਾ ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਕਹਿੰਦੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ ਉਹ ਠੇਕੇ ਵਾਲੇ ਦਾ ਫੋਨ ਆਇਆ ਸੀਗਾ ਜੀ ਉਹ ਕਹਿੰਦੇ ਵੀ ਤੁਹਾਡਾ ਪਾਪਾ ਨੇ ਦੁਕਾਨ ਨੀ ਕੋਈ ਖੋਲੀਗੀ ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ ਤੇ ਬਾਅਦ ਚ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਮੋਚੱਕੀ ਮੰਗ ਸਿੰਘ ਰੋਡ ਤੇ ਫੋਨ ਪਿਆ ਸਕੂਟਰ ਖੜਾ ਹੈ ਜੀ ਤੇ ਮੈਂ ਕਿਹਾ ਮੈਂ ਆ ਗਿਆ ਜੀ ਮੈਂ ਕਿਹਾ ਆ ਕੇ ਦੇਖਿਆ ਫਿਰ ਇੱਥੇ ਸਕੂਟਰ ਖੜਾ ਜੀ ਪਾਪਾ ਦੀ ਚੱਪਲਾ ਪਈਆਂ ਜੀ ਕੋਈ ਕੋਈ ਮਾਸ ਕੋਈ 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 ਦਿੱਕਤਾਂ ਨਹੀਂ ਗੱਲ ਨਹੀਂ ਬੋਲੀ ਕੋਈ ਐਹੋ ਜਿਹੀ ਕਰੇ ਮੈਨੂੰ ਤੇ ਵਧੀਆ ਸੀਗਾ ਸਾਰਾ ਕੁ ਮਰਗੇ ਮਨ ਝਗੜਾ ਨਾ ਲੈਣਾ ਨਾ ਦੇਣਾ ਕੁਝ ਮਤਲਬ ਹੈ ਨਹੀਂ ਸੀਗਾ ਤੇ ਬਾਕੀ ਦਿਲ ਚ ਕੁਝ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਜੀ ਬਾਕੀ ਤਾਂ ਹੁਣ ਮਾਲਕ ਜਾਣਦਾ ਜੀ ਮੇਰੇ ਨਾਲ ਹਨੀ ਕਪੂਰੇ ਜੀ ਕੁਝ ਨਹੀਂ ਮੈਂ ਵਧੀਆ ਮਨ ਲਗੇ ਰਾਤ ਨੂੰ ਆਏ ਹੈਗੇ ਆ ਮੈਂ ਗੇਟ ਖੋਲ ਆ ਕੇ ਅੰਦਰ ਬੈਠੇ ਆ ਕੇ ਰੋਟੀ ਪਾਣੀ ਸਭਾ ਕੋਲ ਖਾਦਾ ਹੈਗਾ ਜੀ ਵਧੀਆ ਮੈਂ ਮੈਂ ਸਵੇਰੇ ਮਾਂ ਕੇ 7 ਵਜੇ ਦੁਕਾਨ ਤੇ ਆਏ ਨੇ ਜੀ ਆਪਣਾ ਮੈਂ ਨਿਊ ਮਨਿਕਾ ਹੌਟਲ ਲੱਗਾ ਜੀ ਇਹੀ ਕਰਦੇ ਸੀ ਇਹ ਠਿੱਕੇ ਤੇ ਲੱਗੇ ਸੀਗੇ ਜੀ ਤੇ ਮਨ ਕੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਤਾਂ ਵਧੀਆ ਰੋਟੀ ਪਾਣੀ ਖਾਧਾ ਜੀ ਮੈਨੂੰ ਆਉਂਦਾ ਕੰਮ ਤੇ ਆ ਗਿਆ ਜੀ ਬਾਅਦ ਚ ਮੈਨੂੰ ਠੇਕੇ ਵਾਲੇ ਨੇ ਫੋਨ ਆਇਆ ਵੀ ਆਪਾਂ ਦੁਕਾਨ ਤੇ ਨਹੀਂ ਆਏ ਮੈਸੇਂਜ ਬੁਖਾਰ ਵਗੈਰਾ ਹੋਊਗਾ ਕੋਈ ਠੰਡ ਹੈਗੀ ਹੈ ਜੀ ਤੇ ਮੈਂ ਕਿਹਾ ਬੁਖਾਰ ਵਗੈਰਾ ਹੋਊਗਾ ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਇੰਨੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ ਉਹ ਠੇਕੇ ਵਾਲੇ ਦਾ ਫੋਨ ਆਇਆ ਸੀਗਾ ਜੀ ਉਹ ਕਹਿੰਦੇ ਵੀ ਤੁਹਾਡਾ ਪਾਪਾ ਨੇ ਦੁਕਾਨ ਨੀ ਕੋਣੀ ਖੋਲੀਗੀ ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ ਬਾਜਾ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਮਚਕੀ ਮਲ ਸਿੰਘ ਰੋਡ ਤੇ ਫੋਨ ਪਿਆ ਸਕੂਟਰ ਖੜਾ ਜੀ ਤੇ ਮੈਂ ਕਿਹਾ ਮ ਆ ਗਿਆ ਜੀ ਮੈਂ ਕਿਹਾ ਆ ਕੇ ਦੇਖਿਆ ਫਿਰ ਇੱਥੇ ਸਕੂਟਰ ਖੜਾ ਜੀ ਪਾਪਾ ਦੀ ਚਪਲਾ ਪਈਆਂ ਜੀ ਕੋਈ ਕੋਈ ਮਾਂ ਚਪਲਾ ਕੋਈ ਕੋਈ ਦਿੱਕਤਾਂ ਵਾਲੀ ਗੱਲ ਨਹੀਂ ਬੋਲੀ ਕੋਈ ਐਹੋ ਜਿਹੀ ਘਰੇ ਮੈਨੂੰ ਕਿ ਵਧੀਆ ਸੀਗਾ ਸਾਰਾ ਕੁਝ ਮਤਲਬ ਕਿ ਨਾ ਝਗੜਾ ਨਾ ਲੈਣਾ ਨਾ ਦੇਣਾ ਕੁਝ ਮਤਲਬ ਕਿ ਹਨੀ ਸੀਗਾ ਤੇ ਬਾਕੀ ਦਿਲ ਚ ਕੁਝ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਜੀ ਬਾਕੀ ਤਾਂ ਹੁਣ ਮਾਲਕ ਜਾਣਦਾ ਜੀ ਮੈਨੂੰ ਹਨੀ ਕਪੂਰਾ ਜੀ ਕੁਛ ਨਹੀਂ ਬਈ ਆ ਵਧੀਆ ਮਿਲ ਕੇ ਰਾਤ ਨੂੰ ਆਏ ਹੈਗੇ ਆ ਮੈਂ ਗੇਟ ਖੋਲ੍ਹ ਕੇ ਅੰਦਰ ਬੈਠੇ ਹੈਗੇ ਰੋਟੀ ਪਾਣੀ ਸਦਾ ਕੋਲ ਖਾਦਾ ਹੈਗਾ ਜੀ ਵਧੀਆ ਮੈਂ ਮੈਂ ਸਵੇਰਾਂ ਮਾਂ ਦੇ 7 ਵਜੇ ਦੁਕਾਨ ਤੇ ਆਇਆ ਨਾ ਜੀ ਆਪਣਾ ਮੈਂ ਨਿਊ ਮਨਿਕ ਹਾਟ ਲੱਗਾ ਜੀ ਇਹੀ ਕਰਦੇ ਸੀ ਇਹ ਠੇਕੇ ਤੇ ਲੱਗੇ ਸੀਗੇ ਜੀ ਤੇ ਮਨ ਕੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਦਾ ਨਾ ਵਧੀਆ ਰੋਟੀ ਪਾਣੀ ਖਾਦਾ ਜੀ ਮੈਨੂੰ ਆਉਂਦਾ ਕੰਮ ਤੇ ਆ ਗਿਆ ਜੀ ਬਾਅਦ ਚ ਮੈਨੂੰ ਠੇਕੇ ਵਾਲੇ ਨੇ ਫੋਨ ਆਇਆ ਵੀ ਆਪਾਂ ਦੁਕਾਨ ਤੇ ਨਹੀਂ ਆਏ ਮੈਸੇਜ ਆ ਬੁਖਾਰ ਵਗੈਰਾ ਹੋ ਗਿਆ ਕੋਈ ਠੰਡ ਹੈਗੀ ਹੈ ਜੀ ਤੇ ਮੇਰਾ ਬੁਖਾਰ ਵਗੈਰਾ ਹੋਊਗਾ ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਇੰਨੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ ਉਹ ਠੇਕੇ ਆਣੇ ਦਾ ਫੋਨ ਆਇਆ ਸੀਗਾ ਜੀ ਉਹ ਕਹਿੰਦੇ ਵੀ ਤੁਹਾਡਾ ਮੀ ਪਾਪਾ ਨੇ ਦੁਕਾਨ ਨਿਕੋਣੀ ਖੁੱਲੀ ਗਈ ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ ਤੇ ਬਾਅਦ ਚ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਮਚੱਕੀ ਮੰਗ ਸਿੰਘ ਰੋਡ ਤੇ ਫੋਨ ਪਿਆ ਸਕੂਟਰ ਖੜਾ ਹੈ ਜੀ ਤੇ ਮੈਂ ਕਿਹਾ ਮੈਂ ਆ ਗਿਆ ਜੀ ਮੈਂ ਕਿਹਾ ਆ ਕੇ ਦੇਖਿਆ ਫਿਰ ਇੱਥੇ ਸਕੂਟਰ ਖੜਾ ਜੀ ਪਾਪਾ ਦੀ ਚਪਲਾ ਪਈਆਂ ਜੀ ਕੋਈ ਕੋਈ ਮਾਰ ਚ ਪਲਾ ਕੋਈ ਕੋਈ ਦਿੱਕਤਾਂ ਵਾਲੀ ਗੱਲ ਨਹੀਂ ਬੋਲੀ ਕੋਈ ਐ ਹੋਜੀ ਘਰੇ ਬਦਿਆ ਸੀਗਾ ਸਾਰਾ ਕੁਝ ਮਤਲਬ ਕਿ ਨਾ ਝਗੜਾ ਨਾ ਲੈਣਾ ਨਾ ਦੇਣਾ ਕੁਝ ਮਤਲਬ ਕਿ ਹੈ ਨਹੀਂ ਸੀਗਾ ਤੇ ਬਾਕੀ ਦਿਲ ਚ ਕੁਝ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਜੀ ਬਾਕੀ ਤਾਂ ਹੁਣ ਮਾਲਕ ਜਾਣਦਾ ਜੀ